ਇਹ ਕੀ ਹੈ? ਆਦਮੀ ਥੱਕ ਕੇ ਆਫ਼ਿਸ ਤੋਂ ਘਰੇ ਆਉਂਦਾ ਹੈ ਤੇ ਤੂੰ ਮੇਰੇ ਲਈ ਪਰੌਂਠਾ ਤੇ ਪਨੀਰ ਦੀ ਸਬਜ਼ੀ ਬਣਾ ਕੇ ਰੱਖ ਦਿੱਤੀ। ਕਿੰਨੀ ਵਾਰ ਤੈਨੂੰ ਮੈਂ ਕਿਹਾ ਹੈ, ਮੈਨੂੰ ਗਰਮਾ-ਗਰਮ ਦਾਲ-ਚੌਲ ਵਧੀਆ ਲੱਗਦੇ ਨੇ। ਫਿਰ ਤੂੰ ਅੱਜ ਦਾਲ-ਚੌਲ ਕਿਉਂ ਨਹੀਂ ਬਣਾਈ? ਨਰਿੰਦਰ ਨੇ ਗੁੱਸੇ ਵਿੱਚ ਆ ਕੇ ਪਲੇਟ ਨੂੰ ਥੱਲੇ ਸੁੱਟ ਦਿੱਤਾ। ਸ਼ੀਲਾ ਇਹ ਦੇਖ ਕੇ ਕੰਬ ਉੱਠੀ। ਵਿਆਹ ਤੋਂ ਬਾਅਦ ਪਤਾ ਹੀ ਨਹੀਂ ਕਿੰਨੇ ਵਾਰ ਨਰਿੰਦਰ ਨੇ ਏਦਾਂ ਭੋਜਨ ਨੂੰ ਥੱਲੇ ਸੁੱਟਿਆ ਸੀ। ਸ਼ੀਲਾ ਦਾ ਦਿਲ ਏਦਾਂ ਜ਼ੋਰ-ਜ਼ੋਰ ਦੀ ਧੜਕਣ ਲੱਗ ਗਿਆ। ਸ਼ੀਲਾ ਦੇ ਹੱਥ-ਪੈਰ ਸੁੰਨ ਹੋ ਗਏ। ਉਹ ਕੰਬਦੀ ਆਵਾਜ਼ ਵਿੱਚ ਬੋਲੀ, "ਉਹ ਜੀ, ਅੱਜ ਸ਼ਾਮ ਨੂੰ ਭੈਣ ਨੇ ਘਰ ਆਉਣਾ ਸੀ ਤੇ ਉਹ ਕਹਿ ਰਹੇ ਸੀ ਕਿ ਮੈਂ ਉਹਨਾਂ ਦੀ ਪਸੰਦ ਦੀ ਪਨੀਰ ਦੀ ਸਬਜ਼ੀ ਤੇ ਪਰੌਂਠਾ ਬਣਾਵਾਂ। ਮੈਂ ਤੁਹਾਡੇ ਲਈ ਦਾਲ-ਚੌਲ ਹੀ ਬਣਾਉਣੇ ਸੀ, ਪਰ ਅੱਜ ਤੁਸੀਂ ਆਫ਼ਿਸ ਤੋਂ ਜਲਦੀ ਆ ਗਏ ਤੇ ਖਾਣਾ ਮੰਗਣ ਲੱਗ ਗਏ। ਮੈਂ ਤੁਹਾਨੂੰ ਕਿਹਾ ਵੀ ਸੀ ਕਿ ਮੈਂ ਹਜੇ ਖਾਣਾ ਬਣਾਉਣਾ ਹੈ, ਪਰ ਤੁਸੀਂ ਕਿਹਾ ਜੋ ਕੁਝ ਵੀ ਬਣਿਆ ਹੈ ਮੈਨੂੰ ਦੇ ਦਿਓ, ਮੈਨੂੰ ਭੁੱਖ ਲੱਗੀ ਹੈ। ਇਸ ਕਰਕੇ ਮੈਂ ਤੁਹਾਨੂੰ ਇਹ ਸਬਜ਼ੀ ਤੇ ਪਰੌਂਠਾ ਦੇ ਦਿੱਤਾ।" ਨਰਿੰਦਰ ਨੇ ਗੁੱਸੇ ਵਿੱਚ ਕਿਹਾ, "ਤੈਨੂੰ ਤਾਂ ਬਹਾਨੇ ਚਾਹੀਦੇ ਆ ਕੰਮ ਨਾ ਕਰਨ ਦੇ। ਤੇਰਾ ਤਾਂ ਜੀਅ ਨਹੀਂ ਕਰਦਾ ਕੰਮ ਕਰਨ ਨੂੰ। ਕਿੱਥੇ ਮੇਰੇ ਪੱਲੇ ਪੈ ਗਈ ਅਨਪੜ੍ਹ ਗਵਾਰ। ਤੈਨੂੰ ਇੰਨਾ ਨਹੀਂ ਪਤਾ ਚੱਲਦਾ ਕਿ ਤੇਰਾ ਘਰ ਵਾਲਾ ਭੁੱਖਾ ਆਊਗਾ, ਮੈਂ ਉਸਦੀ ਪਸੰਦ ਦਾ ਖਾਣਾ ਬਣਾ ਲਵਾਂ। ਇੱਕ ਤਾਂ ਤੈਨੂੰ ਕਿਤੇ ਲਿਜਾਣ ਦਾ ਫਾਇਦਾ ਹੀ ਨਹੀਂ। ਮੈਨੂੰ ਤਾਂ ਸ਼ਰਮ ਆਉਣ ਲੱਗ ਜਾਂਦੀ ਹੈ ਤੈਨੂੰ ਜੇ ਮੈਂ ਕਿਤੇ ਨਾਲ ਲੈ ਜਾਂ। ਨਾ ਤਾਂ ਤੈਨੂੰ ਇੰਗਲਿਸ਼ 'ਚ ਗੱਲ ਕਰਨੀ ਆਉਂਦੀ ਹੈ, ਨਾ ਤੂੰ ਘਰ ਦਾ ਕੰਮ ਠੀਕ ਤਰ੍ਹਾਂ ਕਰਦੀ ਆਂ। ਬਸ ਬਹਾਨੇ ਕਿੰਨੇ ਮਰਜ਼ੀ ਬਣਾ ਲਓ। ਸਾਰਾ ਮੂਡ ਖਰਾਬ ਕਰਤਾ। ਬੰਦਾ ਥੱਕਿਆ ਟੁੱਟਿਆ ਘਰੇ ਆਉਂਦਾ ਹੈ, ਪਰ ਇਹ ਜਨਾਨੀ ਕਾਸੇ ਕੰਮ ਦੀ ਨਹੀਂ। ਹੁਣ ਮੈਂ ਜਾਨਾਂ ਬਾਹਰ, ਹੋਟਲ ਵਿੱਚੋਂ ਖਾ ਲੂੰ ਆਪੇ।" ਇਹ ਕਹਿ ਕੇ ਨਰਿੰਦਰ ਗੁੱਸੇ ਵਿੱਚੋਂ ਘਰੋਂ ਬਾਹਰ ਚਲਾ ਗਿਆ। ਪਰਦੇ ਦੇ ਪਿੱਛੇ ਖੜ੍ਹੇ ਹੋ ਕੇ ਨਰਿੰਦਰ ਦਾ ਮੁੰਡਾ ਰਵੀ ਤੇ ਨਰਿੰਦਰ ਦੀ ਕੁੜੀ ਰੇਖਾ ਇਹ ਸਾਰਾ ਕੁਝ ਦੇਖ ਰਹੀ ਸੀ। ਸ਼ੀਲਾ ਹੁਣ ਫਰਸ਼ ਤੋਂ ਡਿੱਗਿਆ ਹੋਇਆ ਖਾਣਾ ਚੁੱਕਦੀ ਹੈ ਤੇ ਆਪਣੇ ਹੰਝੂ ਪੂੰਝਦੀ ਹੈ। ਉਹ ਸੋਚਦੀ ਹੈ ਕਿ ਮੇਰੇ ਕਰਮਾਂ ਵਿੱਚ ਏਦਾਂ ਦਾ ਪਤੀ ਕਿਉਂ ਲਿਖਿਆ ਸੀ। ਫਿਰ ਸ਼ੀਲਾ ਦੀ ਸੱਸ ਸ਼ੀਲਾ ਕੋਲੇ ਆਉਂਦੀ ਹੈ ਤੇ ਕਹਿੰਦੀ ਹੈ, "ਅੱਜ ਫਿਰ ਤੂੰ ਨਰਿੰਦਰ ਨਾਲ ਲੜਨ ਲੱਗ ਗਈ? ਤੁਹਾਡਾ ਕਲੇਸ਼ ਹੀ ਨਹੀਂ ਖਤਮ ਹੁੰਦਾ।" ਸ਼ੀਲਾ ਕਹਿੰਦੀ ਹੈ, "ਮੰਮੀ ਜੀ, ਮੈਂ ਤਾਂ ਕੁਝ ਕਿਹਾ ਹੀ ਨਹੀਂ। ਕਲੇਸ਼ ਤਾਂ ਉੱਥੇ ਹੁੰਦਾ ਹੈ ਜਿੱਥੇ ਬਹਿਸ ਦੋਨੋਂ ਤਰਫ ਹੋਵੇ, ਪਰ ਮੈਂ ਤਾਂ ਚੁੱਪ ਸੀ। ਇਹ ਤਾਂ ਇੱਕ ਤਰਫਾ ਹੀ ਗੁੱਸਾ ਸੀ।" ਸ਼ੀਲਾ ਦੀ ਸੱਸ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਈ ਸੀ ਕਿਉਂਕਿ ਘਰੇ ਨਿੱਤ ਹੀ ਕਲੇਸ਼ ਹੁੰਦਾ ਸੀ। ਉਸਨੇ ਨਰਿੰਦਰ ਨੂੰ ਬਹੁਤ ਸਮਝਾਇਆ ਸੀ ਕਿ ਤੂੰ ਘਰ ਦਾ ਮਾਹੌਲ ਨਾ ਖਰਾਬ ਕਰਿਆ ਕਰ, ਪਰ ਨਰਿੰਦਰ ਨੂੰ ਤਾਂ ਪਤਾ ਹੀ ਨਹੀਂ ਕਿਸ ਗੱਲ ਦਾ ਹੰਕਾਰ ਸੀ। ਬਸ ਉਹ ਤਾਂ ਆਪਣੀ ਪਤਨੀ ਨੂੰ ਨੀਚਾ ਦਿਖਾਉਂਦਾ ਸੀ। ਨਰਿੰਦਰ ਨੂੰ ਨਾ ਤਾਂ ਆਪਣੀ ਪਤਨੀ ਦਾ ਪਹਿਰਾਵਾ ਪਸੰਦ ਤੇ ਨਾ ਉਸਦੇ ਬੋਲਣ ਦਾ ਤਰੀਕਾ। ਨਰਿੰਦਰ ਦਾ ਵਿਆਹ ਨਰਿੰਦਰ ਦੇ ਮਾਤਾ-ਪਿਤਾ ਦੀ ਪਸੰਦ ਦੀ ਕੁੜੀ ਨਾਲ ਹੋਇਆ ਸੀ। ਨਰਿੰਦਰ ਹੁਣ ਕੰਪਨੀ ਵਿੱਚ ਬੌਸ ਬਣ ਗਿਆ ਸੀ। ਉਹ ਆਪਣੀ ਪਤਨੀ ਨੂੰ ਬਿਲਕੁਲ ਵੀ ਲਾਈਕ ਨਹੀਂ ਕਰਦਾ ਸੀ। ਉਹ ਸਮਝਦਾ ਸੀ ਕਿ ਇਹ ਤਾਂ ਅਨਪੜ੍ਹ ਹੈ, ਮੈਂ ਤਾਂ ਇਸ ਨਾਲ ਜਲਦਬਾਜ਼ੀ ਵਿੱਚ ਵਿਆਹ ਕਰ ਲਿਆ। ਜੇ ਮੈਂ ਜਲਦਬਾਜ਼ੀ ਨਾ ਕੀਤੀ ਹੁੰਦੀ ਤਾਂ ਅੱਜ ਮੈਨੂੰ ਪੜ੍ਹੀ ਲਿਖੀ ਤੇ ਮਾਡਰਨ ਕੁੜੀ ਮਿਲਦੀ। ਸ਼ੀਲਾ ਨਰਿੰਦਰ ਨੂੰ ਖੁਸ਼ ਕਰਨ ਦੇ ਲਈ ਬਹੁਤ ਕੋਸ਼ਿਸ਼ ਕਰਦੀ ਸੀ, ਪਰ ਨਰਿੰਦਰ ਨੂੰ ਤਾਂ ਉਸਦੀ ਇੱਕ ਗੱਲ ਵੀ ਪਸੰਦ ਨਹੀਂ ਸੀ। ਉਹ ਤਾਂ ਉਸਨੂੰ ਬਸ ਅਨਪੜ੍ਹ ਗਵਾਰ ਹੀ ਕਹਿੰਦਾ ਸੀ। ਨਰਿੰਦਰ ਨੂੰ ਤਾਂ ਹੰਕਾਰ ਹੀ ਬਹੁਤ ਸੀ। ਹੌਲੀ-ਹੌਲੀ ਸਮਾਂ ਬੀਤਦਾ ਗਿਆ।
ਹੁਣ ਨਰਿੰਦਰ ਦੀ ਮਾਂ ਵੀ ਇਸ ਦੁਨੀਆ ਵਿੱਚ ਨਹੀਂ ਰਹੀ ਸੀ। ਨਰਿੰਦਰ ਆਪਣੀ ਘਰਵਾਲੀ ਨੂੰ ਆਪਣੀ ਪੈਰਾਂ ਦੀ ਜੁੱਤੀ ਹੀ ਸਮਝਦਾ ਸੀ। ਕਦੇ-ਕਦੇ ਤਾਂ ਸ਼ੀਲਾ ਨੂੰ ਲੱਗਦਾ ਸੀ ਕਿ ਮੈਂ ਇਹ ਘਰ ਛੱਡ ਕੇ ਕਿਤੇ ਦੂਰ ਚਲੀ ਜਾਵਾਂ। ਫਿਰ ਉਹ ਆਪਣੇ ਮਾਪਿਆਂ ਵੱਲ ਦੇਖ ਲੈਂਦੀ ਤੇ ਚੁੱਪ ਕਰਕੇ ਇੱਥੇ ਨਰਿੰਦਰ ਦਾ ਗੁੱਸਾ ਸਹਿੰਦੀ ਸੀ। ਸ਼ੀਲਾ ਆਪਣੇ ਜੀਵਨ ਨੂੰ ਘੁੱਟ-ਘੁੱਟ ਕੇ ਜਿਉਂਦੀ ਸੀ। ਸ਼ੀਲਾ ਆਪਣੇ ਬੱਚਿਆਂ ਨੂੰ ਦੇਖਦੀ ਸੀ ਤੇ ਸੋਚਦੀ ਸੀ, ਜੇਕਰ ਮੈਂ ਘਰ ਛੱਡ ਕੇ ਚਲੀ ਗਈ ਤਾਂ ਮੇਰੇ ਬੱਚਿਆਂ ਦਾ ਕੀ ਬਣੂ। ਉਹ ਇਹ ਸਾਰਾ ਕੁਝ ਦਰਦ ਆਪਣੇ ਬੱਚਿਆਂ ਕਰਕੇ ਵੀ ਸਹਿ ਰਹੀ ਸੀ। ਉਹ ਆਪਣੇ ਬੱਚਿਆਂ ਦੇ ਭਵਿੱਖ ਲਈ ਬਹੁਤ ਚਿੰਤਤ ਸੀ। ਸ਼ੀਲਾ ਜ਼ਿਆਦਾ ਪੜ੍ਹੀ ਲਿਖੀ ਨਹੀਂ ਸੀ, ਇਸ ਕਰਕੇ ਉਹ ਸੋਚਦੀ ਸੀ ਕਿ ਜੇ ਮੈਂ ਨਰਿੰਦਰ ਨੂੰ ਛੱਡ ਦਿੱਤਾ ਤੇ ਮੇਰੇ ਬੱਚਿਆਂ ਦਾ ਕੀ ਬਣੂ, ਮੈਂ ਉਹਨਾਂ ਨੂੰ ਕਿਵੇਂ ਪੜ੍ਹਾਉਂਗੀ, ਕਿੱਥੋਂ ਖਵਾਉਂਗੀ। ਇਸ ਕਰਕੇ ਉਹ ਇਸ ਘਰ ਵਿੱਚ ਨਰਿੰਦਰ ਦਾ ਹਰ ਬੋਲ ਕਬੋਲ ਸਹਿੰਦੀ ਹੈ। ਹੁਣ ਬੱਚੇ ਵੱਡੇ ਹੋ ਗਏ ਸੀ, ਬੱਚੇ ਵੀ ਜੌਬ ਤੇ ਲੱਗ ਗਏ ਸੀ। ਇੱਕ ਦਿਨ ਨਰਿੰਦਰ ਜਦੋਂ ਸ਼ਾਮ ਨੂੰ ਘਰੇ ਆਇਆ ਤਾਂ ਉਸਨੇ ਗੁੱਸੇ ਵਿੱਚ ਕਿਹਾ, ਤੈਨੂੰ ਦਿਖਦਾ ਨਹੀਂ ਮੇਰੇ ਕੱਪੜੇ ਬਾਹਰ ਪਏ ਆ, ਹਜੇ ਤੱਕ ਉਹ ਸੁੱਕੇ ਨਹੀਂ ਤੇ ਮੈਂ ਕੱਲ੍ਹ ਇਸ ਨੂੰ ਆਫਿਸ ਵਿੱਚ ਪਾ ਕੇ ਜਾਣੇ ਆ। ਤੇਰੇ ਤੋਂ ਇੱਕ ਕੰਮ ਠੀਕ ਢੰਗ ਨਾਲ ਨਹੀਂ ਹੁੰਦਾ। ਨਰਿੰਦਰ ਨੇ ਗੁੱਸੇ ਵਿੱਚ ਆ ਕੇ ਸ਼ੀਲਾ ਦੇ ਜ਼ੋਰ ਦੀ ਥੱਪੜ ਮਾਰਿਆ। ਸ਼ੀਲਾ ਸੋਚਦੀ ਸੀ ਕਿ ਹੁਣ ਮੇਰਾ ਮੁੰਡਾ ਵੱਡਾ ਹੋ ਗਿਆ ਹੈ ਤੇ ਮੈਂ ਕਦੋਂ ਵੀ ਸੱਸ ਬਣ ਸਕਦੀ ਹਾਂ, ਪਰ ਇਹ ਪਤੀ ਮੇਰਾ ਹਜੇ ਵੀ ਮੈਨੂੰ ਕੁੱਟਦਾ ਮਾਰਦਾ ਹੈ, ਮੇਰੇ ਤੇ ਅੱਤਿਆਚਾਰ ਕਰਦਾ ਹੈ। ਸ਼ੀਲਾ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ। ਇੰਨੇ ਨੂੰ ਸ਼ੀਲਾ ਦਾ ਮੁੰਡਾ ਰਵੀ ਉੱਥੇ ਆ ਜਾਂਦਾ ਹੈ ਤੇ ਕਹਿਣ ਲੱਗਦਾ ਹੈ ਕਿ ਪਾਪਾ, ਮੰਮੀ ਨੂੰ ਤਲਾਕ ਦੇ ਦਿਓ, ਆਪਾਂ ਮੰਮੀ ਤੋਂ ਕਰਾਉਣਾ ਵੀ ਕੀ ਹੈ, ਇਹ ਤਾਂ ਅਨਪੜ੍ਹ ਹੈ, ਨਾ ਤਾਂ ਇਹਨਾਂ ਨੂੰ ਕੱਪੜੇ ਪਾਉਣ ਦਾ ਢੰਗ ਹੈ, ਨਾ ਇਹਨਾਂ ਨੂੰ ਇੰਗਲਿਸ਼ 'ਚ ਗੱਲ ਕਰਨੀ ਆਉਂਦੀ ਹੈ, ਬਸ ਇੱਕ ਖਾਣਾ ਬਣਾਉਂਦੇ ਹਨ, ਉਹ ਤਾਂ ਆਪਾਂ ਕੰਮ ਵਾਲੀ ਰੱਖ ਲਵਾਂਗੇ, ਇੰਨਾ ਤਾਂ ਆਪਾਂ ਕਮਾਉਂਦੇ ਹੀ ਹਾਂ ਕਿ ਆਪਾਂ ਕੰਮ ਵਾਲੀ ਰੱਖ ਸਕੀਏ। ਇੰਨੇ ਨੂੰ ਰੇਖਾ ਵੀ ਬੋਲ ਪਈ, ਪਾਪਾ ਤੁਸੀਂ ਧੰਨ ਦੇ ਹੋ ਜਿਹੜੇ ਇੰਨੇ ਸਾਲ ਮੰਮੀ ਨੂੰ ਝੱਲ ਰਹੇ ਸੀ, ਤੁਸੀਂ ਇਸ ਨੂੰ ਤਲਾਕ ਕਿਉਂ ਨਹੀਂ ਦਿੰਦੇ, ਇਹ ਇੱਕ ਕੰਮ ਢੰਗ ਨਾਲ ਤਾਂ ਕਰਦੀ ਨਹੀਂ। ਸ਼ੀਲਾ ਜੀ ਇਹ ਸਾਰਾ ਕੁਝ ਸੁਣ ਰਹੀ ਸੀ ਤੇ ਉਹ ਸੁਣ ਕੇ ਹੈਰਾਨ ਹੋ ਗਈ ਕਿ ਮੈਂ ਆਪਣਾ ਸਾਰਾ ਜੀਵਨ ਇਹਨਾਂ ਲਈ ਲਾ ਦਿੱਤਾ ਤੇ ਆਪਣੇ ਪਤੀ ਦਾ ਅੱਤਿਆਚਾਰ ਇਹਨਾਂ ਲਈ ਸਹਿਆ, ਤੇ ਪਰ ਜਦੋਂ ਅੱਜ ਇਹ ਵੱਡੇ ਹੋ ਕੇ ਕਮਾਉਣ ਲੱਗ ਗਏ ਤਾਂ ਮੈਨੂੰ ਜ਼ਿੰਦਗੀ ਵਿੱਚੋਂ ਕੱਢਣਾ ਚਾਹੁੰਦੇ ਹਨ। ਇਹ ਸੋਚਦੇ-ਸੋਚਦੇ ਸ਼ੀਲਾ ਦੀਆਂ ਅੱਖਾਂ ਵਿੱਚ ਹੰਝੂ ਆਉਣ ਲੱਗ ਗਏ ਤੇ ਉਹ ਟੁੱਟੇ ਹੋਏ ਮਨ ਨਾਲ ਆਪਣੇ ਕਮਰੇ ਵਿੱਚ ਚਲੀ ਗਈ। ਉੱਧਰ ਨਰਿੰਦਰ ਨੇ ਆਪਣੇ ਬੱਚਿਆਂ ਨੂੰ ਕਿਹਾ, ਅੱਜ ਤਾਂ ਤੁਸੀਂ ਕਮਾਲ ਹੀ ਕਰ ਦਿੱਤਾ, ਤੁਸੀਂ ਤਾਂ ਮੇਰੇ ਮੂੰਹ ਦੀ ਗੱਲ ਛੀਨ ਲਈ। ਮੈਂ ਤਾਂ ਕਦੋਂ ਦਾ ਇਸ ਤੋਂ ਛੁਟਕਾਰਾ ਪਾਉਣਾ ਚਾਹੁੰਦਾ ਸੀ। ਮੈਨੂੰ ਤਾਂ ਇੰਦਾ ਲੱਗਦਾ ਸੀ ਜੇ ਮੈਂ ਇਸ ਨੂੰ ਤਲਾਕ ਦੇਣ ਲਈ ਕਹੂੰਗਾ ਤਾਂ ਤੁਸੀਂ ਮੈਨੂੰ ਲੜੋਗੇ। ਹੁਣ ਮੈਂ ਇਸ ਨੂੰ ਤਲਾਕ ਦਊਂਗਾ ਤੇ ਆਪਾਂ ਮਿਲ ਜੁਲ ਕੇ ਰਵਾਂਗੇ। ਹੁਣ ਆਪਾਂ ਇਸ ਅਨਪੜ੍ਹ ਤੋਂ ਕਰਾਉਣਾ ਵੀ ਕੀ ਹੈ, ਮੇਰੇ ਬੁਢਾਪੇ ਦਾ ਸਹਾਰਾ ਤਾਂ ਤੁਸੀਂ ਬਣ ਜਾਓਗੇ। ਰਵੀ ਤੇ ਰੇਖਾ ਹੁਣ ਸ਼ੀਲਾ ਦੇ ਕਮਰੇ ਵਿੱਚ ਜਾਂਦੇ ਹਨ। ਸ਼ੀਲਾ ਆਪਣੇ ਕਮਰੇ ਵਿੱਚ ਰੋਈ ਜਾਂਦੀ ਸੀ। ਜਦੋਂ ਉਸਨੇ ਆਪਣੇ ਬੱਚਿਆਂ ਨੂੰ ਦੇਖਿਆ ਤਾਂ ਉਸਨੇ ਮੂੰਹ ਦੂਜੀ ਤਰਫ ਘੁਮਾ ਲਿਆ। ਉਹ ਆਪਣੇ ਜਵਾਕਾਂ ਨਾਲ ਨਜ਼ਰਾਂ ਨਹੀਂ ਮਿਲਾਉਣਾ ਚਾਹੁੰਦੀ ਸੀ।
ਕਿਉਂਕਿ ਉਸਨੂੰ ਉਮੀਦ ਹੀ ਨਹੀਂ ਸੀ ਕਿ ਉਸਦੇ ਬੱਚੇ ਏਦਾਂ ਕਹਿਣਗੇ। ਰਵੀ ਸ਼ੀਲਾ ਦੇ ਪੈਰਾਂ ਕੋਲ ਜਾ ਕੇ ਬੈਠਦਾ ਹੈ ਤੇ ਰੇਖਾ ਨੇ ਆਪਣੀ ਮਾਂ ਨੂੰ ਜੱਫੀ ਪਾ ਲਈ। ਸ਼ੀਲਾ ਨੇ ਕਿਹਾ ਕਿ ਹੁਣ ਤੁਸੀਂ ਆਪਣੀ ਅਨਪੜ੍ਹ ਮਾਂ ਕੋਲ ਕੀ ਲੈਣ ਆਏ ਹੋ? ਤੁਸੀਂ ਤਾਂ ਚਾਹੁੰਦੇ ਹੋ ਕਿ ਮੈਂ ਤੁਹਾਡੇ ਪਾਪਾ ਨੂੰ ਤਲਾਕ ਦੇ ਦੇਵਾਂ। ਰਵੀ ਕਹਿਣ ਲੱਗਿਆ ਕਿ ਮਾਂ, ਅਸੀਂ ਬਚਪਨ ਤੋਂ ਹੀ ਦੇਖਦੇ ਆਏ ਹਾਂ ਕਿ ਪਾਪਾ ਤੁਹਾਡਾ ਕਿੰਨਾ ਅਪਮਾਨ ਕਰਦੇ ਨੇ। ਤੁਸੀਂ ਪਾਪਾ ਦਾ ਕਿਵੇਂ ਅੱਤਿਆਚਾਰ ਸਹਿ ਰਹੇ ਹੋ। ਰੇਖਾ ਕਹਿੰਦੀ ਹੈ, ਮੰਮੀ ਤੁਸੀਂ ਇਹ ਸਭ ਕਿਉਂ ਸਹਿ ਰਹੇ ਹੋ? ਪਾਪਾ ਤੁਹਾਡੇ ਹਰ ਕੰਮ ਵਿੱਚ ਨੁਕਸ ਕੱਢਦੇ ਨੇ। ਮੰਮੀ, ਇਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਪਾਪਾ ਦਾ ਆਫਿਸ ਦੀ ਸੈਕਟਰੀ ਨਾਲ ਚੱਕਰ ਚੱਲ ਰਿਹਾ ਹੈ। ਫਿਰ ਤੁਸੀਂ ਖੂਨ ਦੇ ਆਂਸੂ ਕਿਉਂ ਪੀ ਰਹੇ ਹੋ? ਤੁਸੀਂ ਉਹਨਾਂ ਨੂੰ ਤਲਾਕ ਕਿਉਂ ਨਹੀਂ ਦੇ ਦਿੰਦੇ? ਤੁਹਾਡੀ ਕੀ ਮਜਬੂਰੀ ਹੈ? ਤੁਸੀਂ ਇਹ ਸਭ ਕੁਝ ਕਿਉਂ ਝੱਲ ਰਹੇ ਹੋ? ਰੇਖਾ ਕਹਿੰਦੀ ਹੈ ਕਿ ਮਾਂ, ਸਾਨੂੰ ਪਤਾ ਹੈ ਕਿ ਤੁਸੀਂ ਸਾਡੇ ਕਰਕੇ ਹੀ ਕੋਈ ਕਦਮ ਨਹੀਂ ਚੱਕਿਆ। ਹੁਣ ਅਸੀਂ ਵੱਡੇ ਹੋ ਗਏ ਹਾਂ, ਹੁਣ ਅਸੀਂ ਪੈਸਾ ਕਮਾਉਣ ਲੱਗ ਗਏ ਹਾਂ, ਸਾਡੀ ਸੈਲਰੀ ਇੰਨੀ ਹੈ ਕਿ ਤੁਹਾਨੂੰ ਖੁਸ਼ ਰੱਖ ਸਕਦੇ ਹਾਂ। ਹੁਣ ਸ਼ੀਲਾ ਹੈਰਾਨੀ ਨਾਲ ਆਪਣੇ ਬੱਚਿਆਂ ਦਾ ਮੂੰਹ ਦੇਖਣ ਲੱਗੀ। ਰਵੀ ਆਪਣੀ ਮਾਂ ਦੇ ਹੰਝੂ ਪੂੰਝਣ ਲੱਗਿਆ ਤੇ ਬੋਲਿਆ, ਮਾਂ ਹੁਣ ਅਸੀਂ ਇਹ ਤੈਅ ਕਰ ਲਿਆ ਹੈ ਕਿ ਤੁਹਾਡਾ ਤਲਾਕ ਕਰਾਵਾਂਗੇ ਤੇ ਤੁਹਾਡੇ ਨਾਲ ਹੀ ਇਹ ਘਰ ਛੱਡ ਦੇਵਾਂਗੇ। ਆਪਾਂ ਇੱਕ ਨਵਾਂ ਘਰ ਬਣਾਵਾਂਗੇ ਜਿਸ ਘਰ ਵਿੱਚ ਤੁਹਾਨੂੰ ਪੂਰਾ ਸਨਮਾਨ ਮਿਲੇਗਾ। ਅਸੀਂ ਪਾਪਾ ਨਾਲ ਕੋਈ ਰਿਸ਼ਤਾ ਨਹੀਂ ਰੱਖਾਂਗੇ। ਸ਼ੀਲਾ ਨੂੰ ਵਿਸ਼ਵਾਸ ਹੀ ਨਹੀਂ ਸੀ ਕਿ ਉਸ ਨੂੰ ਇਸ ਬੁਰੀ ਜ਼ਿੰਦਗੀ ਤੋਂ ਛੁਟਕਾਰਾ ਮਿਲ ਸਕਦਾ ਹੈ। ਸ਼ੀਲਾ ਨੇ ਆਪਣੇ ਦੋਨੇ ਬੱਚਿਆਂ ਨੂੰ ਗਲੇ ਲਗਾ ਲਿਆ। ਉੱਧਰ ਨਰਿੰਦਰ ਪੂਰਾ ਖੁਸ਼ ਸੀ ਕਿ ਉਸ ਨੂੰ ਅਨਪੜ੍ਹ ਪਤਨੀ ਤੋਂ ਛੁਟਕਾਰਾ ਮਿਲ ਜਾਊਗਾ। ਹੁਣ ਤਾਂ ਨਰਿੰਦਰ ਦੇ ਮਾਤਾ-ਪਿਤਾ ਵੀ ਇਸ ਦੁਨੀਆ ਵਿੱਚ ਨਹੀਂ ਸੀ ਜੋ ਦਬਾਅ ਪਾਉਣਗੇ ਕਿ ਤੂੰ ਆਪਣੀ ਪਤਨੀ ਨੂੰ ਕਿਉਂ ਘਰੋਂ ਕੱਢ ਰਿਹਾ ਏਂ। ਉਹ ਸੋਚਦਾ ਹੈ ਕਿ ਹੁਣ ਮੈਂ ਆਫਿਸ ਦੀ ਸੈਕਟਰੀ ਨਾਲ ਵਿਆਹ ਕਰ ਲੂੰਗਾ ਤੇ ਆਪਣੀ ਜ਼ਿੰਦਗੀ ਨੂੰ ਬਹੁਤ ਵਧੀਆ ਤਰੀਕੇ ਨਾਲ ਬਿਤਾਊਂਗਾ। ਇੱਧਰ ਸ਼ੀਲਾ ਦੇ ਬੱਚੇ ਉਹਦੇ ਨਾਲ ਸੀ, ਇਸ ਕਰਕੇ ਹੁਣ ਉਹ ਲੜਨ ਲਈ ਤਿਆਰ ਸੀ। ਹੁਣ ਉਸਨੂੰ ਥੋੜ੍ਹੀ ਤਸੱਲੀ ਮਿਲੀ ਕਿ ਉਹ ਹੁਣ ਇਸ ਇਨਸਾਨ ਨਾਲ ਨਹੀਂ ਰਹੂਗੀ ਜਿਸਨੇ ਉਸਨੂੰ ਇੱਕ ਦਿਨ ਵੀ ਚੈਨ ਨਾਲ ਨਹੀਂ ਰਹਿਣ ਦਿੱਤਾ। ਹੁਣ ਦੋਨਾਂ ਦੀ ਸਲਾਹ ਨਾਲ 6 ਮਹੀਨਿਆਂ ਦੇ ਅੰਦਰ ਨਰਿੰਦਰ ਤੇ ਸ਼ੀਲਾ ਦਾ ਤਲਾਕ ਹੋ ਜਾਂਦਾ ਹੈ। 6 ਮਹੀਨਿਆਂ ਦੇ ਅੰਦਰ ਰਵੀ ਨੇ ਇੱਕ ਵਧੀਆ ਇਲਾਕੇ ਵਿੱਚ ਫਲੈਟ ਖਰੀਦ ਲਿਆ ਸੀ। ਜਦੋਂ ਮਾਂ ਦਾ ਤਲਾਕ ਹੋਇਆ ਤਾਂ ਬੱਚੇ ਵੀ ਮਾਂ ਦੇ ਨਾਲ ਘਰ ਛੱਡ ਕੇ ਚਲੇ ਗਏ। ਨਰਿੰਦਰ ਨੇ ਬੱਚਿਆਂ ਨੂੰ ਬਹੁਤ ਸਮਝਾਇਆ, ਤੁਸੀਂ ਏਦਾਂ ਕਿਉਂ ਕਰ ਰਹੇ ਹੋ? ਮੇਰੇ ਕੋਲ ਬਹੁਤ ਸਾਰਾ ਰੁਪਈਆ ਹੈ, ਮੈਂ ਤੁਹਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੋਣ ਦੇਵਾਂਗਾ, ਪਰ ਬੱਚੇ ਨਹੀਂ ਮੰਨੇ। ਹੁਣ ਨਰਿੰਦਰ ਸਦਮੇ ਵਿੱਚ ਆ ਗਿਆ। ਹੌਲੀ-ਹੌਲੀ ਉਹਨਾਂ ਨੇ ਆਪਣੇ ਆਪ ਨੂੰ ਸਮਝਾਇਆ ਤੇ ਸੋਚਿਆ, ਮੈਂ ਕਿਸੇ ਦੀ ਪਰਵਾਹ ਕਿਉਂ ਕਰਾਂ? ਮੈਂ ਤਾਂ ਸੈਕਟਰੀ ਨਾਲ ਵਿਆਹ ਕਰਵਾ ਲੂੰਗਾ ਤੇ ਆਪਣੀ ਜ਼ਿੰਦਗੀ ਨੂੰ ਬਹੁਤ ਵਧੀਆ ਤਰੀਕੇ ਨਾਲ ਜੀਊਂਗਾ। ਇੱਕ ਦਿਨ ਆਫਿਸ ਵਿੱਚੋਂ ਜਦੋਂ ਸੈਕਟਰੀ ਨਰਿੰਦਰ ਦੇ ਕੈਬਨ ਵਿੱਚ ਆਈ ਤਾਂ ਉਸਨੇ ਆਪਣੇ ਵਿਆਹ ਦਾ ਕਾਰਡ ਦਿੱਤਾ ਤੇ ਕਿਹਾ, ਸਰ, ਮੇਰਾ ਵਿਆਹ ਪੱਕਾ ਹੋ ਗਿਆ ਹੈ। ਨਰਿੰਦਰ ਨੇ ਗੁੱਸੇ ਵਿੱਚ ਕਿਹਾ, ਤੂੰ ਕਮਲੀ ਤਾਂ ਨਹੀਂ ਹੋ ਗਈ? ਤੂੰ ਤਾਂ ਮੈਨੂੰ ਪਿਆਰ ਕਰਦੀ ਸੀ। ਸੈਕਟਰੀ ਹੱਸਣ ਲੱਗ ਗਈ। ਉਸਨੇ ਕਿਹਾ ਕਿ ਮੈਂ ਤੁਹਾਡੇ ਨਾਲ ਟਾਈਮ ਪਾਸ ਕਰ ਰਹੀ ਸੀ। ਮੈਂ ਤਾਂ ਸਿਰਫ ਤੁਹਾਡੇ ਨਾਲ ਘੁੰਮਣਾ ਫਿਰਨਾ ਚਾਹੁੰਦੀ ਸੀ। ਮੈਂ ਤੁਹਾਡੇ ਵਰਗੇ ਬੁੱਢੇ ਆਦਮੀ ਨਾਲ ਵਿਆਹ ਕਿਉਂ ਕਰਾਉਂਗੀ? ਮੇਰੇ ਦੋਸਤ ਤੇ ਮੇਰੇ ਰਿਸ਼ਤੇਦਾਰ ਮੇਰੇ ਬਾਰੇ ਕੀ ਸੋਚਣਗੇ?
ਆਪਣੀ ਤਾਂ ਜੋੜੀ ਵੀ ਨਹੀਂ ਜੱਚਦੀ। ਇੰਨਾ ਕਹਿ ਕੇ ਉਹ ਉਸਦੇ ਕੈਬਨ ਵਿੱਚੋਂ ਚਲੀ ਗਈ। ਹੁਣ ਨਰਿੰਦਰ ਨੇ ਆਪਣਾ ਸਿਰ ਫੜ ਲਿਆ ਸੀ ਕਿ ਇਹ ਮੇਰੇ ਨਾਲ ਕੀ ਹੋ ਗਿਆ। ਉਸਦੀ ਹੁਣ ਇੰਨੀ ਹਿੰਮਤ ਨਹੀਂ ਸੀ ਕਿ ਉਹ ਆਪਣਾ ਨਵਾਂ ਰਿਸ਼ਤਾ ਲੱਭ ਸਕੇ। ਉਹਨਾਂ ਨੇ ਆਪਣੀ ਜ਼ਿੰਦਗੀ ਦਾ ਸਭ ਤੋਂ ਅਨਮੋਲ ਰਿਸ਼ਤਾ ਤਾਂ ਗਵਾ ਦਿੱਤਾ ਸੀ। ਹੁਣ ਨਰਿੰਦਰ ਆਪਣੇ ਘਰ ਵਿੱਚ ਇਕੱਲੇ ਰਹਿਣ ਲੱਗ ਗਿਆ ਸੀ। ਉਸਦਾ ਕੰਮ ਵਿੱਚ ਬਿਲਕੁਲ ਵੀ ਧਿਆਨ ਨਹੀਂ ਲੱਗਦਾ ਸੀ। ਹੌਲੀ-ਹੌਲੀ ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ। ਉਹ ਆਪਣੇ ਕਮਰੇ ਵਿੱਚ ਇਕੱਲਾ ਬੈਠਾ ਬਸ ਰੋਂਦਾ ਰਹਿੰਦਾ ਸੀ ਤੇ ਆਪਣੀ ਪਤਨੀ ਨੂੰ ਯਾਦ ਕਰਦਾ ਸੀ। ਹੁਣ ਨਰਿੰਦਰ ਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੋ ਗਿਆ ਸੀ ਕਿ ਉਸ ਦੀ ਪਤਨੀ ਉਸ ਨੂੰ ਕਿੰਨਾ ਪਿਆਰ ਕਰਦੀ ਸੀ, ਕਿੰਨਾ ਖਿਆਲ ਰੱਖਦੀ ਸੀ, ਪਰ ਫਿਰ ਵੀ ਮੈਂ ਉਸ ਨੂੰ ਸ਼ਰਮਿੰਦਾ ਹੀ ਕਰਦਾ ਰਹਿੰਦਾ ਸੀ। ਇਸ ਕਰਕੇ ਮੈਨੂੰ ਅੱਜ ਸਜ਼ਾ ਮਿਲ ਰਹੀ ਹੈ। ਇੱਕ ਦਿਨ ਨਰਿੰਦਰ ਆਪਣੇ ਮੁੰਡੇ ਦੇ ਆਫਿਸ ਵਿੱਚ ਜਾਂਦਾ ਹੈ ਤੇ ਉਸ ਤੋਂ ਮਾਫੀ ਮੰਗਦਾ ਹੈ ਤੇ ਕਹਿੰਦਾ ਹੈ, ਮੈਨੂੰ ਮਾਫ ਕਰ ਦਿਓ, ਤੁਸੀਂ ਸਾਰੇ ਜਾਣੇ ਘਰੇ ਵਾਪਸ ਆ ਜਾਓ। ਮੈਂ ਤੇਰੀ ਮਾਂ ਤੋਂ ਵੀ ਮਾਫੀ ਮੰਗ ਲੈਂਦਾ ਹਾਂ। ਮੈਂ ਤੁਹਾਡੇ ਬਿਨਾਂ ਨਹੀਂ ਰਹਿ ਸਕਦਾ। ਰਵੀ ਕਹਿੰਦਾ ਹੈ ਕਿ ਹੁਣ ਤੂੰ ਆਪਣੀ ਸੈਕਟਰੀ ਨਾਲ ਹੀ ਰਹਿ, ਹੁਣ ਤੂੰ ਮੇਰੀ ਮਾਂ ਨੂੰ ਕਿਉਂ ਲੱਭਦਾ ਏਂ? ਇਹ ਸੁਣ ਕੇ ਨਰਿੰਦਰ ਸ਼ਰਮਿੰਦਾ ਹੋ ਜਾਂਦਾ ਹੈ ਤੇ ਉਹ ਚੁੱਪ ਕਰਕੇ ਆਪਣੇ ਘਰੇ ਵਾਪਸ ਆ ਜਾਂਦਾ ਹੈ। ਉਸ ਨੂੰ ਅੱਜ ਪਤਾ ਚੱਲ ਗਿਆ ਸੀ ਕਿ ਉਸਦੇ ਬੱਚੇ ਵੀ ਉਸਦਾ ਅਸਲੀ ਚਿਹਰਾ ਜਾਣਦੇ ਸੀ, ਇਸ ਕਰਕੇ ਉਹਨਾਂ ਨੇ ਆਪਣੀ ਮਾਂ ਨੂੰ ਚੁਣਿਆ। ਬਸ ਹੁਣ ਉਸ ਕੋਲੇ ਇਕੱਲੇ ਬੈਠੇ ਰੋਣ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਰਹਿ ਗਿਆ ਸੀ। ਦੋਸਤੋ, ਅੱਜ ਦੀ ਕਹਾਣੀ ਤੁਹਾਨੂੰ ਕਿਵੇਂ ਲੱਗੀ? ਸਾਨੂੰ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ। ਨਾਲੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।